ਭਾਜੀ ਪੰਜ ਪੰਜ ਸੌ, ਛੇ ਛੇ ਸੌ ਲਈ ਕਢਾਈ ਦੇ ਸੂਟ ਦੋ ਸੌ ਰੁਪਏ।
ਆ ਦੋ ਸੌ ਰੁਪਏ ਚ ਕਰਤਾ। ਦੇਖੋ, ਜਿਹੜਾ ਬਾਜ਼ਾਰ 'ਚ ਪੰਜ ਸੌ ਦਾ ਕਢਾਈ ਵਾਲਾ ਸੂਟ ਆ, ਬਾਬੇ ਦੀ ਹੱਟੀ ਨੇ ਦੋ ਸੌ ਰੁਪਏ ਚ ਕਰਤਾ।
ਆਹ ਚੱਕੋ ਦੋ ਸੌ ਰੁਪਏ, ਦੋ ਸੌ ਰੁਪਏ ਰੁਪਏ।
ਪੰਜ ਪੰਜ ਸੌ ਵਾਲੇ ਸੂਟ ਦੋ ਦੋ ਸੌ ਚ।
ਕਰੇਬ ਦੇ ਸੂਟ ਦੋ ਦੋ ਸੌ ਰੁਪਏ, ਕਰੇਬ ਦੇ ਚਨੌਨ ਦੀਆਂ ਚੁੰਨੀਆਂ ਦੇ ਨਾਲ।
ਆ ਦੇਖ, ਚੱਕ ਲਓ। ਆਹ ਦੇਖੋ, ਕੁੱਕੜਾਂ ਵਾਂਗ ਸੂਟਾਂ ਪਿੱਛੇ ਲੜਾਈ। ਬਾਰਾਂ ਬਾਰਾਂ ਸੌ ਵਾਲੇ ਸੂਟ ਚਾਰ ਚਾਰ ਸੌ ਚ ਕਰਤੇ। ਜਿਹੜੀਆਂ ਦੋ ਸੌ, ਢਾਈ ਢਾਈ ਸੌ ਰੁਪਏ ਚ ਬਾਜ਼ਾਰ ਦੇ ਵਿੱਚ, ਬਾਬੇ ਦੀ ਹੱਟੀ ਨੇ ਪੰਜਾਹ ਰੁਪਏ ਚ ਕਰਤੀ ਹੁੱਡੀ।
ਆਹ ਲਓ ਜੀ, ਬੜਾ ਸਿਲਕ ਦਾ ਸੂਟ ਹੈ, ਕੱਪੜਾ ਪੰਜ ਮੀਟਰ, ਬਾਜ਼ਾਰ 'ਚ ਛੇ ਸੌ ਪਝੱਤਰ ਪਲੇਨ ਮਿਲਦਾ, ਕਢਾਈ ਕੀਤਾ ਸੂਟ ਢਾਈ ਸੌ ਰੁਪਏ ਦਾ।
ਦੇਖੋ, ਵੱਡੇ ਵੱਡੇ ਸ਼ੋਰੂਮਾਂ 'ਚ ਲਾਈਟਾਂ ਲਾ ਕੇ ਆਹੀ ਸੱਤ ਸੱਤ ਸੌ, ਅੱਠ ਅੱਠ ਸੌ 'ਚ, ਪਰ ਬਾਬੇ ਦੀ ਹੱਟੀ ਨੇ ਦੇਤਾ ਤਿੰਨ ਸੌ ਰੁਪਏ ਦੇ ਵਿੱਚ।
ਆਹ ਦੇਖੋ ਭਾਜੀ, ਪਿਓਰ ਡਿਜੀਟਲ ਪ੍ਰਿੰਟ ਦੇ ਉੱਪਰ ਵਰਕ ਦੇ ਨਾਲ ਸਲਵਾਰ ਪਲੇਨ, ਸਾਢੇ ਪੰਜ ਮੀਟਰ ਕੱਪੜਾ ਪੰਜ ਸੌ ਰੁਪਏ ਦਾ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਵੇਚਦਾ, ਵੱਡੇ ਫਾਇਦੇ।
ਭਾਜੀ ਖੀਨ ਖਾਬ, ਇੱਧਰ ਖੀਨ ਖਾਬ ਬਾਈ ਬਾਈ ਸੌ ਦਾ ਸੂਟ ਸੱਤ ਸੌ ਰੁਪਏ ਕਰਤਾ, ਚੱਕੋ। ਆਹ ਲੋ, ਜਿਹੜੇ ਬਾਜ਼ਾਰਾਂ 'ਚ ਦਾਜਵਰੀ ਦੀ ਸੂਟ ਪੱਚੀ ਸੌ ਤਿੰਨ ਹਜ਼ਾਰ ਸਟਾਰਟ ਹੁੰਦੇ ਆ, ਆ ਬਾਬੇ ਰੇਟ ਤੇ ਪੰਦਰਾਂ ਪੰਦਰਾਂ ਸੌ ਰੁਪਏ ਚੱਕੋ।
ਹਾਂਜੀ, ਬਾਜ਼ਾਰ 'ਚ ਬਾਈ ਸੌ, ਪੱਚੀ ਸੌ, ਬਾਬੇ ਦੀ ਹੱਟੀ ਤੇ ਪੰਦਰਾਂ ਸੌ ਦੇ ਵਿੱਚ ਵਾਈਟ ਸੂਟ ਦੇ ਦੇਣਾ।
ਆ ਚੀਜ਼ਾਂ ਦੇਖ ਲਓ ਬੜੀਆਂ ਆਈਆਂ, ਮੋਤੀ ਪਰੋਤੇ ਨੇ ਸੂਟਾਂ ਦੇ, ਪੰਦਰਾਂ ਸੌ ਰੁਪਏ ਦਾ ਸੂਟ ਕਰਤਾ।
ਸੋ ਲਓ ਜੀ, ਦਿਨ ਐਤਵਾਰ ਆ, ਸਵੇਰ ਦੇ ਨੌ ਵੱਜ ਗਿਆ। ਦੇਖੋ ਬਾਬੇ ਦੀ ਹੱਟੀ ਤੇ ਕਿੱਡਾ ਵੱਡਾ ਭੈਣਾਂ ਭਰਾਵਾਂ ਦਾ ਮੇਲਾ ਲੱਗਾ। ਇਹ ਮੇਲਾ ਇਸ ਗੱਲ ਦੀ ਗਵਾਹੀ ਦਿੰਦਾ ਬਈ ਵੱਡੇ ਵੱਡੇ ਹੋਲਸੇਲਰਾਂ ਦੀ, ਰਿਟੇਲਰਾਂ ਦੀ ਫੱਟੀ ਪੋਚਦੀ, ਜਿਹੜੇ ਕਹਿੰਦੇ ਸੀ ਬਾਬੇ ਦੀ ਹੱਟੀ ਵਾਲੇ ਦੇ ਭੱਜ ਜਾਣਾ ਆ, ਵੀ ਇਹ ਤਾਂ ਸਿਰਫ ਦੋ ਚਾਰ ਦਿਨ ਦਾ ਮਹਿਮਾਨ ਆ, ਪਰ ਇੱਥੇ ਤਾਂ ਸਵੇਰ ਤੋਂ ਅੱਠ ਨੌ ਵਜੇ ਤੋਂ ਮੇਲੇ ਲੱਗਣੇ ਸ਼ੁਰੂ ਹੋ ਜਾਂਦੇ ਆ।
ਭਾਜੀ ਬਹੁਤ ਵੱਡਾ ਫਾਇਦਾ ਕਰਨ ਜਾ ਰਿਹਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਐਡੀਡਸ ਬ੍ਰਾਂਡ ਦੀਆਂ ਟੀ-ਸ਼ਰਟਾਂ, ਕਿਹੜੀਆਂ? ਐਡੀਡਸ ਬ੍ਰਾਂਡ ਦੇ ਟੈਗ ਲੱਗਾ ਟੀ-ਸ਼ਰਟਾਂ ਬਾਜ਼ਾਰਾਂ 'ਚ ਪੰਜ ਸੌ ਸਾਢੇ ਪੰਜ ਸੌ ਸਟਾਰਟ ਹੁੰਦੀ ਹੈ, ਆਪਾਂ ਬੋਰਿਆਂ ਦੇ ਬੋਰੇ ਭਾਜੀ ਪੰਜਾਹ ਰੁਪਏ ਦੇ ਦਿੱਤੇ ਜੀ।
ਆ ਪੰਜਾਹ ਰੁਪਏ ਦੇ ਵਿੱਚ।
ਆਹ ਦੇਖ ਲਓ, ਆਹ ਚੱਕੋ
ਆਹ ਦੇਖੋ ਜੀ, ਤੁਸੀਂ ਆਹ ਦੇਖੋ, ਹੁੱਡੀਆਂ ਦੇਖ ਲਓ, ਜਿਹੜੀਆਂ ਦੋ ਸੌ, ਢਾਈ ਢਾਈ ਸੌ ਰੁਪਏ ਦੇ ਬਾਜ਼ਾਰ ਦੇ ਵਿੱਚ, ਬਾਬੇ ਦੀ ਹੱਟੀ ਨੇ ਪੰਜਾਹ ਰੁਪਏ ਚ ਕਰਤੀ ਹੁੱਡੀ। ਬੱਚਿਆਂ ਦੀ ਹੁੱਡੀ ਦੋ ਢਾਈ ਸੌ ਵਾਲੀ ਪੰਜਾਹ ਰੁਪਏ ਚ ਐਤਵਾਰ ਦੀ ਸੇਲ ਦੇ ਵਿੱਚ ਦੇਤੀ ਆ।
ਪੰਜਾਹ ਰੁਪਏ ਦੇ ਵਿੱਚ ਵੱਡਾ ਫਾਇਦਾ। ਤੇ ਆਪਾਂ ਦੇਣ ਜਾ ਰਹੇ ਹਾਂ ਬਹੁਤ ਸ਼ਾਨਦਾਰ ਸੂਟ ਜਿਹੜੇ ਚਾਰ ਸੌ, ਪੰਜ ਸੌ, ਛੇ ਸੌ ਆ, ਆਪਾਂ ਕਰਦੇ ਅੱਜ ਐਤਵਾਰ ਦੋ ਸੌ ਰੁਪਏ। ਰੇਂਜਾਂ ਬਹੁਤ ਖੋਲਾਂਗੇ, ਵੀਡੀਓ ਸਕਿਪ ਨਾ ਕਰਨਾ। ਭਾਜੀ ਪੰਜ ਪੰਜ ਸੌ, ਛੇ ਛੇ ਸੌ ਲਈ ਕਢਾਈ ਦੇ ਸੂਟ ਦੋ ਸੌ ਰੁਪਏ।
ਆ ਦੋ ਸੌ ਰੁਪਏ ਚ ਕਰਤਾ। ਦੇਖੋ, ਜਿਹੜਾ ਬਾਜ਼ਾਰ 'ਚ ਪੰਜ ਸੌ ਦਾ ਕਢਾਈ ਵਾਲਾ ਸੂਟ ਆ, ਬਾਬੇ ਦੀ ਹੱਟੀ ਨੇ ਦੋ ਸੌ ਰੁਪਏ ਚ ਕਰਤਾ।
ਆਹ ਚੱਕੋ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਆ ਚੈੱਕ ਕਰ ਲਓ, ਲੈ ਜਾਓ ਦੋ ਦੋ ਸੌ ਰੁਪਏ ਚ।
ਰੇਟਾਂ ਦੀਆਂ ਨੇਰੀਆਂ ਕਰਤੀਆਂ ਭਾਜੀ, ਦੋ ਸੌ ਰੁਪਏ।
ਪੰਜ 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 ਸੌ ਵਾਲੇ ਸੂਟ ਦੋ ਦੋ ਸੌ ਚ ਬਾਬੇ ਦੀ ਹੱਟੀ ਤੇ। ਆ ਦੇਖੋ, ਨਾਲ ਹੀ ਨਾਲ ਲੋਕਾਂ ਨੇ ਝੋਲੇ ਭਰ ਲਏ ਆ। ਲੈ ਜਾਓ, ਲੈ ਜਾਓ, ਕਢਾਈਆਂ ਕੱਢੇ।
ਪੂਰੇ ਪੰਜਾਬ ਦਾ ਰੇਟਾਂ ਦਾ ਇਤਿਹਾਸ, ਕਢਾਈ ਵਾਲਾ ਸੂਟ ਦੋ ਸੌ ਰੁਪਏ। ਆਹ ਦੇਖੋ
ਆ ਦੇਖੋ, ਚੈੱਕ ਕਰ ਲਓ, ਦੋ ਦੋ ਸੌ ਚ ਦੇ ਰਹੇ ਆ, ਦੋ ਦੋ ਸੌ ਦੇ ਵਿੱਚ ਲੈ ਜਾਓ।
ਦੋ ਸੌ ਰੁਪਏ।
ਅੱਜ ਦੀ ਸੇਲ 'ਚ ਵੱਡਾ ਫਾਇਦਾ।
ਆਹ ਦੇਖੋ, ਆਹ ਦੇਖੋ ਕਰੇਬ ਦੇ ਸੂਟ ਦੋ ਦੋ ਸੌ ਰੁਪਏ, ਕਰੇਬ ਦੇ ਚਨੌਨ ਦੀਆਂ ਚੁੰਨੀਆਂ ਦੇ ਨਾਲ।
ਆ ਦੇਖ, ਕਰੇਬ ਦੇ ਸੂਟ ਵੀ ਦੋ ਦੋ ਸੌ ਚ ਕਰਤੇ ਆ।
ਆਹ ਚੱਕੋ ਦੋ ਸੌ, ਦੋ ਸੌ ਰੁਪਏ।
ਲੈ ਜਾਓ, ਲੈ।
ਆਹ ਚੱਕੋ ਦੋ ਸੌ ਰੁਪਏ।
ਇਕੱਤੀ ਅਗਸਤ ਇਕੱਤੀ ਅਗਸਤ ਤੱਕ ਇਦਾਂ ਹੀ ਫਾਇਦੇ ਹੋਣੇ ਬਾਬੇ ਦੀ ਹੱਟੀ ਤੇ।
ਲੋ ਜੀ ਲੋ, ਦੋ ਸੌ ਰੁਪਏ। ਆ ਲੋ ਜੀ, ਦੋ ਸੌ ਰੁਪਏ ਜੀ, ਦੋ ਸੌ ਰੁਪਏ। ਆ ਲੋ ਜੀ, ਬੜਾ ਸਿਲਕ ਦਾ ਸੂਟ ਹੈ, ਕੱਪੜਾ ਪੰਜ ਮੀਟਰ, ਬਾਜ਼ਾਰ 'ਚ ਛੇ ਸੌ ਪਝੱਤਰ ਪਲੇਨ ਮਿਲਦਾ, ਕਢਾਈ ਕੀਤਾ ਸੂਟ ਢਾਈ ਸੌ ਰੁਪਏ ਕਰਤਾ।
ਆਹ ਦੇਖੋ ਬਾਬੇ ਦੀ ਹੱਟੀ ਨੇ ਸੱਚੀ ਮੰਜੀ ਠੋਕਦੀ।
ਆ ਚੱਕੋ ਢਾਈ ਸੌ ਰੁਪਏ,
ਆਹ ਦੇਖੋ ਬਾਬੇ ਦੀ ਹੱਟੀ ਨੇ ਮੰਜੀ ਵੀ ਠੋਕਦੀ ਤੇ ਫੱਟੀ ਪੋਚਦੀ। ਰੇਟ ਬਾਜ਼ਾਰ ਦਾ ਛੇ ਸੌ ਪਝੱਤਰ ਤੇ ਢਾਈ ਸੌ ਰੁਪਏ ਚ, ਢਾਈ ਢਾਈ ਸੌ ਚ ਕਰਦੇ ਆ।
ਢਾਈ ਢਾਈ ਸੌ ਚ ਕਰਤੇ ਆ।
ਕਢਾਈਆਂ ਕੱਢੇ ਸੂਟ। ਆਹ ਦੇਖੋ ਕਿੰਨਾ ਸੋਹਣਾ ਸੂਟ ਆ, ਆਹ ਵੀ ਚੈੱਕ ਕਰ ਲਓ, ਢਾਈ ਸੌ ਰੁਪਏ ਚ ਦੇਤਾ ਛੇ ਸੌ ਪਝੱਤਰ ਵਾਲਾ ਸੂਟ।
ਆ ਪਿਓਰ ਮਡਾਲ ਆਲ ਓਵਰ ਪੰਜ ਮੀਟਰ ਕੱਪੜਾ, ਗੋਲਡ ਵਰਕ ਦੇ ਨਾਲ, ਸਿਲਵਰ ਵਰਕ ਦੇ ਨਾਲ ਆਊਟਲਾਈਨਿੰਗ ਕੀਤੀ ਹੋਈ, ਜਿਹੜਾ ਡੇਢ ਸੌ ਰੁਪਏ ਮੀਟਰ, ਦੋ ਸੌ ਰੁਪਏ ਮੀਟਰ ਆ। ਆ ਚੱਕੋ ਤਿੰਨ ਸੌ ਰੁਪਏ ਦਾ ਸੂਟ,
ਦੇਖੋ ਵੱਡੇ ਵੱਡੇ ਸ਼ੋਰੂਮਾਂ 'ਚ ਲਾਈਟਾਂ ਲਾ ਕੇ ਆਹੀ ਸੱਤ ਸੱਤ ਸੌ ਅੱਠ ਅੱਠ ਸੌ 'ਚ, ਪਰ ਬਾਬੇ ਦੀ ਹੱਟੀ ਨੇ ਦੇਤਾ ਤਿੰਨ ਸੌ ਰੁਪਏ ਦੇ ਵਿੱਚ। ਲੈ ਜਾਓ ਤਿੰਨ ਸੌ ਰੁਪਏ 'ਚ ਸੂਟ, ਇਹ ਵੀ
ਕੱਪੜਾ ਪੰਜ ਮੀਟਰ ਨਾਪ ਕੇ ਦਾਂਗੇ ਭਾਜੀ, ਪੂਰੀ ਗਰੰਟੀ।
ਕੱਪੜੇ ਦੀ ਗਾਰੰਟੀ। ਲੈ ਜਾਓ, ਗਾਰੰਟੀਆਂ ਵੀ ਦੇਤੀਆਂ। ਸੱਤ ਅੱਠ ਸੌ ਦਾ ਸੂਟ ਤਿੰਨ ਸੌ ਹੀ ਦੇਤਾ। ਚੱਕ ਲਓ, ਪ੍ਰਿੰਟ ਵੱਖੋ ਵੱਖਰੇ ਆ,
ਆ ਚੱਕੋ ਤਿੰਨ ਤਿੰਨ ਸੌ ਰੁਪਏ ਕਰਤੇ ਭਾਜੀ। ਪ੍ਰਿੰਟ ਦੇਖੋ, ਪੈਕਿੰਗਾਂ ਦੇਖੋ ਤੇ ਕੁਆਲਿਟੀਆਂ ਦੇਖੋ। ਪੰਜ ਪੰਜ ਮੀਟਰ ਦਾ ਸੂਟ ਤਿੰਨ ਸੌ ਰੁਪਏ ਕਰਤਾ। ਆ ਲੋ ਹੈਂਡ ਵਰਕ ਪਿਓਰ ਕੈਮਰਿਕ ਦਾ ਸੂਟ, ਘੇਰੇ ਦੇ ਚਿਕਨ ਦਾ ਕੰਮ, ਚੁੰਨੀ ਨਾਲ ਪਿਓਰ ਕੈਮਰਿਕ ਦੀ ਤੇ ਦੁਪੱਟੇ ਨਾਲ ਪੰਜ ਮੀਟਰ ਸੂਟ, ਨਾ ਬਾਰਾਂ ਸੌ ਨਾ ਪੰਦਰਾਂ ਸੌ, ਚਾਰ ਸੌ ਰੁਪਏ।
ਚੱਕ ਲਓ। ਆਹ ਦੇਖੋ ਕੁੱਕੜਾਂ ਵਾਂਗ ਸੂਟਾਂ ਪਿੱਛੇ ਲੜਾਈ, ਬਾਰਾਂ ਬਾਰਾਂ ਸੌ ਵਾਲੇ ਸੂਟ ਚਾਰ ਚਾਰ ਸੌ ਚ ਕਰਤੇ। ਲੈ ਜਾਓ ਬਾਰਾਂ ਬਾਰਾਂ ਸੌ ਵਾਲਾ ਚਾਰ ਚਾਰ ਸੌ ਚ। ਬਾਜ਼ਾਰ 'ਚ
ਪੂਰੇ ਪੰਜਾਬ ਦੇ ਰੇਟਾਂ ਦਾ ਧਮਾਕਾ, ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ ਆਜੋ ਬਾਬੇ ਦੇ ਚਾਰ ਚਾਰ ਸੌ
ਬਾਜ਼ਾਰ 'ਚ ਬਾਰਾਂ ਸੌ ਦਾ ਇੱਕ, ਇੱਥੇ ਬਾਰਾਂ ਸੌ ਦੇ ਤਿੰਨ। ਲੈ ਜਾਓ।
ਚਾਰ ਸੌ ਰੁਪਏ ਭਾਜੀ। ਭਾਜੀ ਪੀਸ ਦੇਖੋ, ਪ੍ਰਿੰਟ ਉੱਤੇ ਕਢਾਈ, ਬੈਕ ਸਲਵਾਰ ਪ੍ਰਿੰਟਡ ਆ ਦੇਖੋ ਦੁਪੱਟਾ ਨਾਲ। ਪੰਜ ਸੌ ਪਝੱਤਰ ਦਾ ਸੂਟ ਸੱਤ ਸੌ ਦੇ ਦੋ ਕਰਤੇ ਆ।
ਆਹ ਦੇਖੋ ਜਿਹੜਾ ਬਾਜ਼ਾਰ 'ਚ ਪੰਜ ਸੌ ਪਝੱਤਰ ਦਾ ਇੱਕ, ਇੱਥੇ ਸਾਢੇ ਤਿੰਨ ਸੌ 'ਚ, ਮਤਲਬ ਸੱਤ ਸੌ ਦੇ ਦੋ ਕਰਦੇ। ਇਦਾਂ ਦੀਆਂ ਚੀਜ਼ਾਂ ਵੀ ਫ੍ਰੀ ਦੇ ਪਾ ਦੇਈ ਜਾਂਦੇ ਆ। ਆਹ ਲਓ, ਚੱਕੋ ਚੱਕੋ, ਨਾਲ ਦੀ ਨਾਲ ਹੀ ਲੈ ਜਾਓ ਬਸ।
ਆਹ ਦੇਖੋ ਭਾਜੀ, ਪਿਓਰ ਡਿਜੀਟਲ ਪ੍ਰਿੰਟ ਦੇ ਉੱਪਰ ਵਰਕ ਦੇ ਨਾਲ ਸਲਵਾਰ ਪਲੇਨ, ਸਾਢੇ ਪੰਜ ਮੀਟਰ ਕੱਪੜਾ ਪੰਜ ਸੌ ਰੁਪਏ ਦਾ।
ਆਹ ਦੇਖੋ ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਇੱਥੇ ਹਜ਼ਾਰ ਦੇ ਦੋ, ਪੰਜ ਪੰਜ ਸੌ ਰੁਪਏ 'ਚ ਕਰਤੇ ਆ, ਜਿੰਨੇ ਮਰਜ਼ੀ ਲੈ ਜਾਓ। ਰੰਗ ਇਹਦੇ ਵਿੱਚ ਬਹੁਤ ਹੈਗੇ ਆ।
ਚੱਕੀ ਚਲੋ ਪੰਜ ਪੰਜ ਸੌ ਰੁਪਏ, ਪੰਜ ਪੰਜ ਸੌ ਰੁਪਏ ਭਾਜੀ। ਆਹ ਪ੍ਰਿੰਟ ਦੇਖੋ, ਇੱਕ ਤੋਂ ਇੱਕ ਵੱਖਰਾ ਵੱਖਰਾ ਪ੍ਰਿੰਟ ਲਓ, ਪੰਜ ਸੌ ਰੁਪਏ ਬਾਬੇ ਦੀ ਹੱਟੀ ਦੇ ਧਮਾਕੇ ਪਾਤੇ ਨੇ।
ਆਹ ਦੇਖੋ ਫੋਟੋ ਦੇ ਮਾਡਲ ਹੁਣ ਤੁਹਾਨੂੰ ਬਣਾਉਣ ਲੱਗੇ ਸੀ ਇਦਾਂ ਦੇ।
ਆ ਪਿਓਰ ਚਿਕਨਕਾਰੀ ਦੇ ਸੂਟ ਉੱਪਰ ਕਿੰਨਾ ਸ਼ਾਨਦਾਰ ਕੰਮ ਕੀਤਾ ਆ। ਤੇਰਾਂ ਪਚਾਨਵੇਂ ਦਾ ਸੂਟ ਸੱਤ ਸੌ ਰੁਪਏ ਕਰਤਾ ਭਾਜੀ।
ਆਹ ਦੇਖੋ ਤਾਂ ਇਦਾਂ ਦੇ ਸੂਟ ਤੁਹਾਨੂੰ ਸੱਤ ਸੱਤ ਸੌ ਰੁਪਏ ਦੇ ਦੇਣੇ ਆ, ਤੇਰਾਂ ਸੌ ਪਚਾਨਵੇਂ ਵਾਲੇ।
ਆਹ ਦੇਖੋ ਭਾਜੀ ਸੱਤ ਸੱਤ ਸੌ ਰੁਪਏ।
ਆਹ ਦੇਖੋ ਰੰਗ ਵੀ ਦੇਖੀ ਜਾਓ ਤੁਸੀਂ। ਲੋਕ ਤਾਂ ਦੂਰੋਂ ਦੂਰੋਂ ਆ ਗਏ ਸਵੇਰ ਤੋਂ ਲੈ ਕੇ ਹੁਣ ਤੱਕ। ਇੱਧਰ ਵੀ ਦਿਖਾ ਦਿਓ ਕੈਮਰਾ ਮਾਰ ਕੇ, ਤੁਸੀਂ ਵੀ ਆ ਜਾਓ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜ ਮੇਟਾ, ਵੱਡੇ ਫੇਰੇ
ਭਾਜੀ ਖੀਰ ਖਾਬ ਇੱਧਰ ਖੀਰ ਖਾਬ ਬਾਈ ਬਾਈ ਸੌ ਵਾਲਾ ਸੂਟ ਸੱਤ ਸੌ ਰੁਪਏ ਕਰਤਾ। ਚੱਕੋ ਜੀ,
ਸੱਤ ਸੌ ਰੁਪਏ ਚ ਕਰਤਾ। ਇਹ ਵੀ ਤੁਸੀਂ ਦੇਖ ਲਓ, ਨਵੀਆਂ ਨਵੀਆਂ ਚੀਜ਼ਾਂ ਸੱਤ ਸੱਤ ਸੌ ਚ ਦੇਤੀਆਂ।
ਚੱਕ ਲਓ ਜੀ ਸੱਤ ਸੌ ਰੁਪਏ। ਆਹ ਦੇਖੋ ਭਾਜੀ ਪੀਸ, ਆਹ ਲੁੱਕ ਦੇਖੋ ਬਣੀ ਹੋਈ, ਸੋਲਾਂ ਪਚਾਨਵੇਂ, ਅਠਾਰਾਂ ਪਚਾਨਵੇਂ ਲੈ ਡਿਜ਼ਾਈਨ ਡਿਜ਼ਾਈਨ ਸੁੱਟਦੇ ਬਾਈ, ਇੱਕ ਤੋਂ ਇੱਕ ਸੂਟ ਨੌ ਸੌ ਰੁਪਏ ਕਰਤਾ, ਕੋਈ ਚੱਕ ਲਓ।
ਆਹ ਦੇਖੋ ਪੰਦਰਾਂ ਸੋਲਾਂ ਸੋਲਾਂ ਸੂਟ ਨੌ ਸੌ ਚ ਕਿੱਥੇ ਚੱਲਾ ਇਹ? ਆਹ ਲਓ ਜੀ, ਚੱਲ ਗਿਆ। ਮਤਲਬ ਜਿਨ੍ਹਾਂ ਨੇ ਲੈਣਾ ਲੈ ਜਾਓ,
ਆ ਲੋ ਸੈਲੀਬ੍ਰਿਟੀ ਆਰਟੀਕਲ, ਧਮਾਕੇਦਾਰ ਚੀਜ਼ਾਂ, ਦੁਪੱਟੇ ਪਿਓਰ ਦੇ ਕਢਾਈਆਂ ਦੇ ਨਾਲ। ਆਹ ਦੇਖੋ, ਪੰਜ ਪੰਜ ਸੌ ਰੁਪਏ ਕਰਤੇ ਭਾਈ।
ਨਾ ਬਾਰਾਂ ਸੌ ਨਾ ਪੰਦਰਾਂ ਸੌ, ਬਾਬੇ ਦੀ ਹੱਟੀ ਤੋਂ ਲੈ ਜਾਓ ਪੰਜ ਸੌ ਚ। ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਏਦਾਂ ਹੀ ਫਾਇਦੇ ਕਰਾਂਗੇ।
ਆਹ ਲੋ, ਜਿਹੜੇ ਬਾਜ਼ਾਰਾਂ 'ਚ ਦਾਜਵਰੀ ਦੀ ਸੂਟ ਪੱਚੀ ਸੌ, ਤਿੰਨ ਹਜ਼ਾਰ ਸਟਾਰਟ ਹੁੰਦੇ ਆ, ਆ ਬਾਬੇ ਰੇਟ ਤੇ ਪੰਦਰਾਂ ਪੰਦਰਾਂ ਸੌ ਰੁਪਏ ਚੱਕੋ।
ਹਾਂਜੀ, ਆਹ ਵੀ ਚੈੱਕ ਕਰ ਲਓ ਬਲੈਕ ਸੂਟ, ਕੋਈ ਪੱਚੀ ਸੌ ਨਹੀਂ, ਕੋਈ ਅਠਾਰਾਂ ਸੌ ਨਹੀਂ, ਕੋਈ ਬਾਈ ਸੌ ਨਹੀਂ, ਲੈ ਜਾਓ ਫ੍ਰੀ ਦੇ ਭਾਅ, ਮਿੱਟੀ ਦੇ ਭਾਅ ਕਰਤਾ ਕੱਪੜਾ।
ਆਹ ਚੱਕੋ ਪੰਦਰਾਂ ਪੰਦਰਾਂ ਸੌ। ਆਹ ਦੇਖੋ ਭਾਜੀ, ਪੰਦਰਾਂ ਪੰਦਰਾਂ ਸੌ ਚ ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕੁਆਲਿਟੀ, ਪੰਦਰਾਂ ਸੌ ਰੁਪਏ ਦਾ ਸੂਟ ਕਰਤਾ ਭਾਜੀ। ਆਹ ਦੇਖੋ, ਪਿਓਰ ਗਲਾਸ ਟਿਸ਼ੂ ਦਾ ਸੂਟ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ ਬਾਬੇ ਦੇ।
ਸੋ ਆ ਵੀ ਲੈ ਜਾਓ ਪੰਦਰਾਂ ਸੌ ਚ, ਬਾਜ਼ਾਰ 'ਚ ਬਾਈ ਸੌ ਪੱਚੀ ਸੌ, ਬਾਬੇ ਦੇ ਹੱਟੀ ਤੇ ਪੰਦਰਾਂ ਸੌ ਦੇ ਵਿੱਚ ਵਾਈਟ ਸੂਟ ਦੇ ਦੇਣਾ।
ਆਹ ਵੀ ਚੱਕੋ ਪੰਦਰਾਂ ਸੌ ਭਾਜੀ, ਪੰਦਰਾਂ ਸੌ। ਆਹ ਦੇਖੋ, ਪੰਦਰਾਂ ਪੰਦਰਾਂ ਸੌ ਦੇ ਵਿੱਚ ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਪੱਚੀ ਸੌ, ਤਿੰਨ ਹਜ਼ਾਰ ਦੇ ਸੂਟ ਲੈ ਰਹੇ ਹੋ, ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ ਪੰਦਰਾਂ ਪੰਦਰਾਂ ਸੌ ਰੁਪਏ ਐਦਾਂ ਦੇ ਸੂਟ ਭਾਜੀ। ਆਹ ਚੀਜ਼ਾਂ ਦੇਖ ਲਓ ਬੜੀਆਂ ਆਈਆਂ, ਮੋਤੀ ਪਰੋਤੇ ਨੇ ਸੂਟਾਂ ਦੇ, ਪੰਦਰਾਂ ਸੌ ਰੁਪਏ ਦਾ ਸੂਟ ਕਰਤਾ ਬਾਬੇ ਨੇ।
ਦੇਖੋ ਜਿਹੜਾ ਦਾਜਵੀਰ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ ਤੁਸੀਂ ਪੰਜਾਹ ਹਜ਼ਾਰ ਦਾ, ਬਾਬੇ ਦੀ ਹੱਟੀ ਤੇ ਵੀਹ ਹਜ਼ਾਰ 'ਚ। ਵੱਡੇ ਫਾਇਦੇ, ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ। ਆ ਭੈਣਾਂ ਭਰਾ ਫਾਇਦੇ ਲਈ ਜਾਂਦੇ ਆ, ਤੁਸੀਂ ਵੀ ਆ ਕੇ ਲੈ ਜਾਓ ਫਾਇਦਾ, ਮੇਲਾ ਵੱਡਾ।
ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਜਲੰਧਰ ਬੱਸ ਸਟੈਂਡ ਦੇ ਸਾਹਮਣੇ ਬਾਬੇ ਦੀ ਇਕੱਤੀ ਅਗਸਤ ਤੱਕ ਸੇਲ। ਵੱਡਾ ਫੇਰਾ ਤੁਹਾਡਾ ਨੌ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ। ਸਤਿ ਸ੍ਰੀ ਅਕਾਲ ਜੀ।
ਸੋ ਆ ਜਾਓ ਜੀ, ਸਾਰਿਆਂ ਦੇ ਫਾਇਦੇ ਕਰਾਂਗੇ। ਨੰਬਰ ਸਕਰੀਨ ਤੇ ਕੋਈ ਜਾਣ ਕੇ ਫੋਨ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Jalandhar.